ਹਾਂਜੀ, ਤੁਸੀਂ ਦੇਖ ਰਹੇ ਹੋ ਗੁਰੂ ਤੇਗ਼ ਬਹਾਦੁਰ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਮਿੱਠਾ ਖੂਹ, ਪਿੰਡ ਮੂਲੋਵਾਲ। ਚਲੋ ਆਜੋ, ਤੁਹਾਨੂੰ ਆਪਾਂ ਅੰਦਰ ਤੋਂ ਦਰਸ਼ਨ ਕਰਾਉਣੇ ਆ। ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਉਹ ਖੂਹ ਹੈ ਜਿਹਦਾ ਪਾਣੀ ਗੁਰੂ ਤੇਗ਼ ਬਹਾਦੁਰ ਜੀ ਨੇ ਮਿੱਠਾ ਕੀਤਾ ਸੀਗਾ, ਜਿਹਨੂੰ ਕਿ ਮਿੱਠਾ ਖੂਹ ਕਿਹਾ ਜਾਂਦਾ ਹੈ। ਗੁਰੂ ਤੇਗ਼ ਬਹਾਦੁਰ ਜੀ ਜਦੋਂ ਇੱਥੇ ਆਏ ਸੀਗੇ ਤਾਂ ਉਹ 4 ਦਿਨ ਰਹੇ ਸੀ। ਜਦੋਂ ਗੁਰੂ ਤੇਗ਼ ਬਹਾਦੁਰ ਜੀ ਇੱਥੇ ਆਏ ਤਾਂ ਉਹਨਾਂ ਨੇ ਇੱਥੋਂ ਦੇ ਸਿੱਖਾਂ ਤੋਂ ਪਾਣੀ ਮੰਗਿਆ ਸੀ, ਤਾਂ ਉਹਨਾਂ ਨੇ ਕਿਹਾ ਕਿ ਵੀ ਗੁਰੂ ਜੀ, ਪਾਣੀ ਇੱਥੇ ਪੀਣ ਲਾਇਕ ਹੈ ਨਹੀਂ, ਵੀ ਸਾਰੇ ਪਿੰਡ ਦਾ ਪਾਣੀ ਖਾਰਾ ਏ। ਤਾਂ ਗੁਰੂ ਤੇਗ਼ ਬਹਾਦੁਰ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁੜ ਲੈ ਕੇ ਆਓ ਤੇ ਆਪਾਂ ਪਾਣੀ ਮਿੱਠਾ ਕਰ ਦਿੰਦੇ ਹਾਂ। ਤਾਂ ਜਦੋਂ ਗੁੜ ਲਿਆਂਦਾ ਤਾਂ ਜਿਹੜੇ ਬਾਣੀਏ ਸੀਗੇ ਇੱਥੋਂ ਦੇ, ਉਹਨਾਂ ਨੇ ਬਈ ਗੁੜ ਥੋੜ੍ਹਾ ਜਿਹਾ ਢਿੱਲਾ ਦੇਤਾ ਸੀਗਾ। ਤਾਂ ਗੁਰੂ ਤੇਗ਼ ਬਹਾਦੁਰ ਜੀ ਨੇ ਬਚਨ ਕੀਤੇ ਸੀ ਕਿ ਗੁੜ ਨਾਲ ਪਾਣੀ ਤਾਂ ਮਿੱਠਾ ਹੋ ਜਾਏਗਾ, ਪਰ ਜਿਹੜੇ ਇੱਥੋਂ ਦੇ ਬਾਣੀਏ ਨੇ ਉਹ ਢਿੱਲੇ ਰਹਿਣਗੇ। ਤਾਂ ਉਸ ਟਾਈਮ ਤੋਂ ਹੁਣ ਤੱਕ ਇਸ ਪਿੰਡ ਦੇ ਵਿੱਚ ਕੋਈ ਵੀ ਬਾਣੀਆ ਨਹੀਂ ਰਹਿੰਦਾ ਹੈਗਾ। ਮਤਲਬ ਸਾਰੇ ਪਿੰਡ ਦੇ ਜਿਹੜੇ ਬਾਣੀਏ ਸੀਗੇ ਉਹ ਇੱਥੋਂ ਫਿਰ ਛੱਡ ਕੇ ਨਾ ਕਿਤੇ ਹੋਰ ਚੱਲ ਗਏ ਸੀਗੇ, ਕਿਉਂਕਿ ਜੇ ਇੱਥੇ ਕੋਈ ਵੀ ਬਾਣੀਆ ਕੋਈ ਆ ਕੇ ਦੁਕਾਨ ਕਰਦਾ ਜਾਂ ਮਤਲਬ ਕੋਈ ਵੀ ਬਿਜ਼ਨਸ ਕਰਦਾ ਤਾਂ ਉਹ ਇੱਥੇ ਬਈ ਤਰੱਕੀ ਨਹੀਂ ਕਰਦਾ ਹੈਗਾ, ਉਹ ਪਿੱਛੇ ਹੀ ਜਾਂਦਾ, ਕਿਉਂਕਿ ਗੁਰੂ ਤੇਗ਼ ਬਹਾਦੁਰ ਜੀ ਦੇ ਬਚਨ ਸੀਗੇ ਕਿ ਇੱਥੇ ਬਾਣੀਏ ਢਿੱਲੇ ਹੀ ਰਹਿਣਗੇ।
ਮੰਜਰੀ ਤੋਦੀ ਕਹੀ ਅਲਾਪ, ਕਾਮੋਦੀ ਔ ਗੂਜਰੀ, ਸੰਗ ਦੀਪਕ ਕੇ ਥਾਪ। ਕਾਲੰ ਕਾਲ ਕੁੰਤਲ ਔ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਸਤਿਨਾਮ Waheguru, ਸਤਿਨਾਮ Waheguru.